ਹਾਲਾਤ ਆ ਜਿਹੜੇ ਵੱਧ ਤੋਂ ਬਦਤਰ, ਛੇ ਛੇ ਫੁੱਟ ਤੱਕ ਘਰਾਂ ਦੇ ਵਿੱਚ ਪਾਣੀ ਖੜਾ ਥੱਲੇ।
ਹੂੰ
ਮਤਲਬ ਪਬਲਿਕ ਦੇ ਨਾ ਬੱਚ- ਉੱਪਰ ਕੱਪੜਾ ਲੈਣ ਲਈ ਵੀ ਸੁੱਕਾ ਨਹੀਂ ਹੈ। ਰਜਾਈਆਂ, ਗਦੈਲੇ ਉਹ ਵੀ ਸਾਰੇ ਗਿੱਲੇ ਪਏ, ਵੀ ਇੱਕ ਇੱਕ ਸੁੱਕੇ ਕੱਪੜੇ ਲਈ ਵੀ ਲੋਕ ਜਿਹੜੇ ਹੈ ਕਮੀ ਮਹਿਸੂਸ ਕਰ ਰਹੇ ਆ ਉਸ ਗੱਲ ਦੀ।
ਹੂੰ
ਜਿਹੜੇ ਹਾਲਾਤ ਇੱਥੇ ਨੇ, ਇੱਥੇ ਕਣਕ ਬੜੀ ਮੁਸ਼ਕਲ ਨਾਲ ਬੀਜੂਗੀ ਗਿਆਰ੍ਹਵਾਂ ਆਪਣਾ ਨਵੰਬਰ ਤੱਕ।
ਅੱਛਾ।
ਇੱਥੇ ਇੰਨੀ ਸਿੱਲ ਤੇ ਇਹ ਇਹਨੂੰ ਡਰਾਈ ਹੁੰਦਿਆਂ ਬੜਾ ਸਮਾਂ ਲੱਗਣਾ।
ਹੂੰ
ਹਲੇ ਜਦੋਂ ਪਾਣੀ ਸੁੱਕੂਗਾ ਉੱਥੇ ਪਤਾ ਲੱਗੂ ਵੀ ਜਿਹੜਾ ਰੇਤਾ ਕਿੰਨਾ ਚੜ੍ਹ ਗਿਆ ਉੱਥੇ।
ਸਾਰੇ ਕਲਾਕਾਰ ਆਈ ਜਾਂਦੇ ਉੱਥੇ, ਉਹਨਾਂ ਨੇ ਕਿਹਾ ਕਿ ਸਿੱਧੂ ਹੁੰਦਾ ਸ਼ਾਇਦ ਉਹ ਆਪ ਹੀ ਟਰੈਕਟਰ ਲੈ ਕੇ ਪਾਣੀ 'ਚ ਵੜ ਜਾਂਦਾ ਵੀ ਚਲਾਉਣਾ ਮੈਂ, ਤੁਸੀਂ ਪਿੱਛੇ ਬੈਠੋ।
ਬੜਾ ਬੜਾ ਸ਼ੌਕ ਹੈ। ਫਿਰ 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 ਅਸੀਂ ਕਾਰਾਂ 'ਚ ਬਹਿ ਕੇ ਨਹੀਂ ਆਉਣਾ ਸੀ, ਫਿਰ ਅਸੀਂ ਉਨਾਹਠ ਗਿਆਰਾਂ ਲੈ ਕੇ ਆਉਣਾ ਸੀ।
ਜਾਂ ਘਰਾਂ ਦੇ ਵਿੱਚ ਵੀ ਜੇ ਪਾਣੀ ਅੱਠ ਅੱਠ ਫੁੱਟ ਹੋਇਆ ਤਾਂ ਉਹ ਕਿੰਨਾ ਨੁਕਸਾਨ ਹੈ
ਜਿਵੇਂ ਹੁਣ ਮਕਾਨ ਡਿੱਗਣਗੇ, ਮਕਾਨ ਤਾਂ ਬੰਦੇ ਤੋਂ ਸਾਰੀ ਉਮਰ 'ਚ ਇੱਕ ਵਾਰੀ ਮਸਾਂ ਬਣਦਾ।
ਬਣਦਾ। ਹੂੰ
ਤਾਂ ਜਿਹੜੇ ਮੈਂ ਮਕਾਨਾਂ ਦੀ ਹਾਲਤ ਦੇਖੀ ਆ ਵੀ ਸਿਮ ਰਿਹਾ ਪਾਣੀ ਸਾਰਿਆਂ 'ਚੋਂ, ਛੱਤਾਂ 'ਚੋਂ ਵੀ ਥਿਮਕ ਲੱਗੀ, ਹਾਂਜੀ ਥਿਮਕ ਲੱਗੀ ਹੋਈ ਪਈ ਆ ਉੱਪਰੋਂ ਮਕਾਨਾਂ ਦੀ।
ਹੂੰ ਨੀਹਾਂ ਤੱਕ ਪਾਣੀ ਚੱਲ ਗਿਆ। ਤੁਸੀਂ ਇਹ ਗੱਲ ਕਹੀ ਕਿ ਕੱਲਾ ਹੁਣ ਨਹੀਂ ਬਾਅਦ ਚ ਵੀ, ਤਾਂ ਮਤਲਬ ਇਹ ਵਾਰ-ਵਾਰ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਸਿਰਫ ਹੁਣ ਪਾਣੀ ਖੜੇ ਤੱਕ ਦੀ ਗੱਲ ਨਹੀਂ, ਲੰਮਾ ਕੰਮ ਚੱਲੂਗਾ ਇਹ।
ਨੁਕਸਾਨ ਦਾ ਪਤਾ ਹੀ ਬਾਅਦ 'ਚ ਲੱਗਣਾ। ਹਲੇ ਤਾਂ ਇਹ ਫੌਰੀ ਰਾਹਤ ਹੈ ਵੀ ਕੋਈ ਪਸ਼ੂ ਨਾ ਡੁੱਬੇ, ਕਿਸੇ ਦਾ ਹਰਾ ਚਾਰਾ ਨਾ ਮੁੱਕੇ। ਇਹ ਤਾਂ ਇੱਕ ਜੋ ਜਿੰਦਾ ਰਹਿਣ ਦੇ ਲਈ ਜੋ ਜ਼ਰੂਰੀ ਨੇ ਚੀਜ਼ਾਂ ਉਹ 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 ਦੇ ਰਹੇ ਆਪਾਂ। ਹਲੇ ਭਰੋਸਾ ਦਿਵਾਉਂਦੇ ਇਸ ਗੱਲ ਦਾ ਵੀ ਅਸੀਂ ਤੁਹਾਡੇ ਨਾਲ ਅਖੀਰ ਤੱਕ ਖੜਾਂਗੇ। ਇਹ ਨਹੀਂ ਹੈਗਾ ਵੀ ਅੱਜ ਫੋਟੋਆਂ ਕਰਾ ਲਈਆਂ ਤੇ ਕੱਲ੍ਹ ਨੂੰ ਦੋ ਵਾਰੀ ਗੇੜੇ ਦਿੱਤੇ ਤੇ ਫੇਰ ਚਲੇ ਗਏ।
ਹੂੰ
ਆਪਾਂ ਅਖੀਰ ਤੱਕ ਜਿੰਨਾ ਚਿਰ ਪਾਣੀ ਦਾ ਲੈਵਲ ਜਦੋਂ ਘਟੂਗਾ, ਨੁਕਸਾਨ ਦਾ ਸਹੀ ਆਪਾਂ ਨੂੰ ਅੰਦਾਜ਼ਾ ਲੱਗੂਗਾ, ਉਦੋਂ ਤੱਕ ਅਸੀਂ ਤੁਹਾਡਾ ਸਾਥ ਦੇਣਾ।
ਲੋਕ ਚੜ੍ਹਦੀ ਕਲਾ 'ਚ ਨੇ ਇੱਥੇ।
ਦੇਖੋ, ਇਹ ਤਾਂ ਆਪਣੀ ਕੌਮ ਨੂੰ ਪਹਿਲੇ ਸਿਰੇ ਤੋਂ ਕਲਗੀਆਂ ਵਾਲੇ ਦਾ ਹੱਥ ਹੁੰਦਾ, ਇੰਨਾ ਤਾਂ ਇਹ ਤਾਂ ਰਹਿੰਦੇ ਤਾਂ ਹਮੇਸ਼ਾ ਹੀ ਕਲਗੀਆਂ ਘੋੜਿਆਂ ਦੀਆਂ ਕਾਠੀਆਂ ਦੇ ਵੀ ਚੜ੍ਹਦੀ ਕਲਾ 'ਚ ਹੀ ਰਹੇ ਨੇ।
ਹਾਂ ਬਿਲਕੁਲ। ਨਾਲੇ ਦੇ ਨੇੜੇ ਇੱਕ ਪਿੰਡ 'ਚ ਸੀਗੇ, ਉੱਥੇ ਸੱਤਰ ਕਿੱਲੇ ਕਮਾਦ ਸੀਗਾ ਜਿਹੜਾ ਰਾਵੀ ਦੇ ਵਿੱਚ, ਉਹ ਸਾਰਾ ਅੱਠ ਅੱਠ ਫੁੱਟ ਕਮਾਦ ਹੋਊਗਾ ਤੇ ਉਹ ਸਾਰਾ ਗਾਰ 'ਚ ਹੀ ਹੈ ਇਸ ਟਾਈਮ, ਭਾਲ 'ਚ ਹੈ।
ਬਿਲਕੁਲ।
ਪਰ ਉਹ ਬੰਦੇ ਮਦਦ ਲੈਣ ਨੂੰ ਤਿਆਰ ਨਹੀਂ ਹੈਗੇ, ਉਹ ਕਹਿੰਦੇ ਕਿ ਨਹੀਂ ਅਸੀਂ ਜ਼ਿਮੀਂਦਾਰ ਹਾਂ, ਸਾਨੂੰ ਮਦਦ, ਅਸੀਂ ਆਪੇ ਖੜੇ ਹੋ ਜਾਂਗੇ। ਇਹ ਵੀ ਇੱਕ ਗੱਲ।
ਤਾਂ ਜਦੋਂ ਕੋਈ ਜ਼ਿਮੀਂਦਾਰ ਪਰਿਵਾਰ ਕਿਤੇ ਸਾਹਮਣੇ ਆਉਂਦਾ ਸੀ, ਉਹ ਕਹਿੰਦੇ ਨਹੀਂ ਬਸ ਸਾਰਾ ਕੁਝ ਪਿਆ, ਤੁਸੀਂ ਅੱਗੇ ਦੇਖ ਕੇ ਆਓ।
ਹੂੰ
ਤਾਂ ਇਹ ਗੱਲ ਇੱਕ ਪਲੱਸ ਪੁਆਇੰਟ ਜਿਹਾ ਲੱਗਦੀ ਸੀ ਵੀ ਯਾਰ ਬਾਕੀ ਸਾਡੇ ਲੋਕ ਰੱਜੀ ਰੂਹ ਵਾਲੇ ਨੇ, ਤਾਂ ਲੋੜਵੰਦ ਦੀ ਮਦਦ ਹੀ ਕਰਦੇ ਨੇ ਸਾਰੇ, ਵਧੀਆ ਲੱਗਦਾ।
ਪੰਜਾਬ 'ਚ ਜਦੋਂ ਜਦੋਂ ਵੀ ਲੋੜ ਪਈ ਸਿੱਧੂ ਮੂਸੇਵਾਲਾ ਹਮੇਸ਼ਾ ਪੰਜਾਬ ਲਈ ਖੜਿਆ। ਕਿਸਾਨ ਅੰਦੋਲਨ ਤੋਂ ਲੈ ਕੇ ਪੰਜਾਬ ਦੇ ਹਰ ਉਸ ਮੁੱਦੇ ਦੇ ਉੱਤੇ ਸਿੱਧੂ ਮੂਸੇਵਾਲੇ ਨੇ ਜੋ ਕਿਹਾ ਉਸ ਦੇ ਹਮੇਸ਼ਾ ਪੰਜਾਬੀ ਰਿਣੀ ਰਹਿਣਗੇ। ਅੱਜ ਜਦੋਂ ਹੜ੍ਹਾਂ ਦੀ ਬਿਪਤਾ 'ਚ ਪੰਜਾਬ ਜੂਝ ਰਿਹਾ ਹੈ ਤਾਂ ਸਿੱਧੂ ਦੀ ਕਮੀ ਭਾਵੇਂ ਉਹ ਪੂਰੀ ਨਹੀਂ ਕੀਤੀ ਜਾ ਸਕਦੀ, ਪਰ ਉਹ ਅਹਿਸਾਸ ਸਾਨੂੰ ਦਿਵਾਉਣ ਵਾਸਤੇ ਕਿ ਉਹ ਉਹਦਾ ਪਰਿਵਾਰ ਨਾਲ ਖੜਾ ਹੈ। ਬਾਪੂ ਬਲਕੌਰ ਸਿੰਘ ਹੋਣੇ ਰਾਸ਼ਨ, ਰਸਦ ਔਰ ਤਮਾਮ ਚੀਜ਼ਾਂ ਰਾਹਤ ਦੀ ਸਮੱਗਰੀ ਦੇ ਨਾਲ ਅੱਜ ਲੋਕਾਂ ਦੇ ਵਿੱਚ ਉਤਰੇ ਔਰ ਉਹਨਾਂ ਨੇ ਭਰੋਸਾ ਦਿਵਾਇਆ ਆ ਕੇ ਕਿ ਅਸੀਂ ਖੜੇ ਹਾਂ ਨਾਲ। ਸਾਡੇ ਨਾਲ ਬਾਪੂ ਬਲਕੌਰ ਸਿੰਘ ਹੋਣੇ ਨੇ। ਬਹੁਤ ਸਵਾਗਤ ਹੈ ਜੀ ਤੁਹਾਡਾ S M T V ਤੇ।
ਸਤਿ ਸ਼੍ਰੀ ਅਕਾਲ ਬੇਟਾ।
ਅਹ ਕੀ ਕੀ ਆਬਜ਼ਰਵੇਸ਼ਨ ਹੈ, ਕੀ ਇੱਥੇ ਮਾਹੌਲ ਕੀ ਪਹਿਲਾਂ ਦੱਸੋ ਦੇਖਿਆ ਤੁਸੀਂ?
ਮਾਹੌਲ ਬੇਟਾ, ਮੈਂ ਜ- ਅੱਜ ਦੋ ਤਿੰਨ ਪਿੰਡਾਂ ਦੇ ਵਿੱਚ ਅਸੀਂ ਰਾਸ਼ਨ ਸਮੱਗਰੀ ਵੰਡੀ ਹੈ।
ਜੀ।
ਹਾਲਾਤ ਆ ਜਿਹੜੇ ਵੱਧ ਤੋਂ ਬਦਤਰ, ਛੇ ਛੇ ਫੁੱਟ ਤੱਕ ਘਰਾਂ ਦੇ ਵਿੱਚ ਪਾਣੀ ਖੜਾ ਹੈ ਥੱਲੇ।
ਹੂੰ
ਮਤਲਬ ਪਬਲਿਕ ਦੇ ਨਾ ਬੱਚ- ਅਹ ਸ- ਉੱਪਰ ਕੱਪੜਾ ਲੈਣ ਲਈ ਵੀ ਸੁੱਕਾ ਨਹੀਂ ਹੈ। ਰਜਾਈਆਂ, ਗਦੈਲੇ ਉਹ ਵੀ ਸਾਰੇ ਗਿੱਲੇ ਪਏ, ਵੀ ਇੱਕ ਇੱਕ ਸੁੱਕੇ ਕੱਪੜੇ ਲਈ ਵੀ ਲੋਕ ਜਿਹੜੇ ਹੈ ਕਮੀ ਮਹਿਸੂਸ ਕਰ ਰਹੇ ਆ ਉਸ ਗੱਲ ਦੀ।
ਹੂੰ
ਇਸੇ ਕਰਕੇ ਨਾ ਮੈਂ ਆਉਣਾ ਤਾਂ ਦੋ ਤਿੰਨ ਦਿਨ ਪਹਿਲਾਂ ਚਾਹੁੰਦਾ ਸੀ। ਮੈਂ ਆਪਣਾ ਇਹਨਾਂ ਨਾਲ ਗਲੋਬਲ ਜਿਹੜੀ ਸਿੱਖ ਫਾਊਂਡੇਸ਼ਨ ਹੈ, ਅਮਰਪ੍ਰੀਤ ਹੈ ਕਾਕਾ, ਇਹਦੇ ਨਾਲ ਆਪਣਾ ਅਹ, ਘੱਗਰ ਦੀ ਮਾਰ ਵਾਲੇ ਪਿੰਡਾਂ ਵਾਲੇ ਕਰਾਹ ਕੱਪੇ ਉਦੋਂ ਅਸੀਂ ਲਾਏ ਹਨਾ, ਮਗਰੋਂ ਇਹਨਾਂ ਨਾਲ ਕੰਮ ਕਰਨਾ ਮੇਰਾ ਕਾਫੀ ਤਜਰਬਾ ਹੈ।
ਸਿੱਖ, ਹਾਂਜੀ। ਹੂੰ ਹੂੰ
ਪਰ ਇੱਥੋਂ ਇੱਕ ਸੇਧ ਇਹਨਾਂ ਤੋਂ ਇਹ ਮਿਲਦੀ ਹੈ ਵੀ ਕੰਮ ਬੜਾ ਸਿਸਟਮੈਟਿਕ ਕਰਦੇ ਆ ਇਹ।
ਜੀ।
ਜਿੱਥੇ ਜਿਸ ਚੀਜ਼ ਦੀ ਲੋੜ ਹੈ, ਜਿਸ ਤਰ੍ਹਾਂ ਅਸੀਂ ਪਰਸੋਂ ਨੂੰ ਪੁੱਛਿਆ ਵੀ ਸਾਨੂੰ ਤੁਸੀਂ ਇੱਥੋਂ ਦੀ ਦੱਸੋ ਡਿਮਾਂਡ ਕੀ ਕੀ ਹੈ, ਜਾਂ ਮੈਡੀਸਿਨ ਚਾਹੀਦੀ ਹੈ ਜਾਂ ਕੁਛ ਜੋ ਚੀਜ਼ ਦੀ ਲੋੜ ਹੈ।
ਹੂੰ
ਜਿਵੇਂ ਰਾਸ਼ਨ ਹੈ, ਰਾਸ਼ਨ ਤਾਂ ਲਗਭਗ ਆਪਣੇ ਜ਼ਿਮੀਂਦਾਰਾਂ ਦੇ ਹਰੇਕ ਦੇ ਕੋਲ ਸਟੋਰ ਹੁੰਦਾ ਥੋੜ੍ਹਾ ਬਹੁਤਾ, ਪਰ ਜਿਹੜੀਆਂ ਮੈਡੀਸਿਨ ਨੂੰ ਲੈ ਕੇ ਹੈ, ਕੱਪੜੇ ਲੀੜੇ ਨੂੰ ਲੈ ਕੇ ਨੇ, ਜਾਂ ਸਾਡੀਆਂ ਧੀਆਂ ਭੈਣਾਂ ਦੀਆਂ ਹੋਰ ਕਈ ਆਈਟਮਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੇ ਬਾਜ਼ਾਰ ਨੂੰ ਬੰਦਾ ਕੱਟਿਆ ਜਾਂਦਾ ਉਹ ਹਾਂ ਮੁਥਾਜ ਹੋ ਕੇ।
ਜੀ। ਮਿਲਦੀਆਂ ਨੇ। ਲੇਡੀਜ਼ ਦੀਆਂ ਬਹੁਤ ਸਾਰੀਆਂ ਜੀਆਂ। ਹਾਂ।
ਹਾਂਜੀ ਹਾਂਜੀ, ਉਹ ਜੀ ਉਹ ਸਾਰਾ ਸਮੱਗਰੀ ਭੇਜੀ ਤਾਂ ਸਾਨੂੰ ਬੜਾ ਵਧੀਆ ਹੁੰਗਾਰਾ ਮਿਲਿਆ ਅੱਜ ਸਾਰਾ।
ਹੂੰ
ਤੇ ਅਸੀਂ ਅਹ, ਤੁਹਾਡੇ ਮਾਧਿਅਮ ਨਾਲ ਵੀ ਮਤਲਬ ਸਾਰੇ ਇਸ ਇਲਾਕੇ ਨੂੰ ਇਸ ਗੱਲ ਦੀ ਅਹ, ਭਰੋਸਾ ਦਿਵਾਉਂਦੇ ਹਾਂ ਇਸ ਗੱਲ ਦਾ ਵੀ ਅਸੀਂ ਤੁਹਾਡੇ ਨਾਲ ਅਖੀਰ ਤੱਕ ਖੜਾਂਗੇ। ਇਹ ਨਹੀਂ ਹੈਗਾ ਵੀ ਅੱਜ ਫੋਟੋਆਂ ਕਰਾ ਲਈਆਂ ਤੇ ਕੱਲ੍ਹ ਨੂੰ ਦੋ ਵਾਰੀ ਗੇੜੇ ਦਿੱਤੇ ਤੇ ਫੇਰ ਚਲੇ ਗਏ।
ਹੂੰ
ਆਪਾਂ ਅਖੀਰ ਤੱਕ ਜਿੰਨਾ ਚਿਰ ਪਾਣੀ ਦਾ ਲੈਵਲ ਜਦੋਂ ਘਟੂਗਾ, ਨੁਕਸਾਨ ਦਾ ਸਹੀ ਆਪਾਂ ਨੂੰ ਅੰਦਾਜ਼ਾ ਲੱਗੂਗਾ, ਉਦੋਂ ਤੱਕ ਅਸੀਂ ਤੁਹਾਡਾ ਸਾਥ ਦੇਣਾ, ਕਿਉਂਕਿ ਅਸੀਂ ਇਹਨਾਂ ਦੇ ਨਾਲ ਕਨੈਕਟਡ ਹਾਂ। ਇਹ ਜਦੋਂ ਜਿਹੋ ਜਿਹਾ ਵੀ ਸਾਨੂੰ ਹੁਕਮ ਕਰਨਗੇ ਵੀ ਇੱਥੇ ਆਹ ਚੀਜ਼ ਹੈ, ਅਹ ਡੀਜ਼ਲ ਦੀ ਲੋੜ ਹੈ ਜਾਂ ਕਿਸੇ ਹੋਰ ਚੀਜ਼ ਦੀ ਲੋੜ ਹੈ, ਤਾਂ ਜਿਹੜੀ ਸਾਡਾ ਆਪਣਾ ਟੀਮ ਵਰਕ, ਤੁਹਾਨੂੰ ਪਤਾ ਸਿੱਧੂ ਦਾ ਜਿਹੜਾ ਔਰਾ ਸੀਗਾ ਉਹ ਇਕੱਲੇ ਪੰਜਾਬ ਨਹੀਂ ਬਲਕਿ ਵਿਸ਼ਵ ਤੱਕ ਵੀ ਹੈਗਾ।
ਹੂੰ ਹੂੰ ਦੁਨੀਆ ਤੇ। ਹੂੰ
ਪਰੰਤੂ ਸਹੀ ਜਾਣਕਾਰੀ ਮਿਲੇ, ਸਹੀ ਜਗ੍ਹਾ ਤੇ ਜਗ੍ਹਾ ਤੇ ਸਮਾਨ ਪਹੁੰਚੇ, ਉਹ ਅਹ, ਸੋਨੇ ਤੋਂ ਸੁਹਾਗੇ ਵਾਲੀ ਗੱਲ ਉਹ ਹੋ ਜਾਂਦੀ ਹੈ।
ਹੂੰ ਤੁਸੀਂ ਜੀ
ਹੁਣ ਜਿਸ ਤਰ੍ਹਾਂ ਮੈਨੂੰ ਹੁਣੇ ਫੋਨ ਤੇ ਪਤਾ ਲੱਗਿਆ ਵੀ ਸਾਡਾ ਇੱਕ ਮੁੰਡਾ ਟੈਬੀ ਹੈ ਜਲੰਧਰ ਤੋਂ, ਤਾਂ ਦੋ ਮੋਟਰ ਬੋਟ ਅੱਜ ਰਾਤ ਨੂੰ ਇੱਥੇ ਪਹੁੰਚ ਜਾਣਗੀਆਂ।
ਜੀ ਜੀ
ਵੀ ਜੇ ਪਾਣੀ ਅਹ, ਜਿੱਦਾਂ ਹੁਣ ਕਹਿ ਰਹੇ ਨੇ ਖਦਸ਼ਾ ਵੀ ਵੱਧ ਰਿਹਾ ਅੱਗੇ ਨਾਲੋਂ, ਜੇ ਫੇਰ ਵਧਿਆ ਉਹਦੇ ਨਾਲ ਆਪਾਂ ਨੂੰ ਹੋਰ ਉੱਥੋਂ ਤੱਕ ਈਜ਼ੀਲੀ ਆਪਾਂ ਰਾਸ਼ਨ ਪਾਣੀ ਦੇ ਵਿੱਚ ਦੀ ਵੀ ਪਹੁੰਚਾ ਸਕਦੇ ਹਾਂ ਜਾ ਕੇ।
ਜੀ ਹੂੰ
ਤੇ ਜਿੱਦਾਂ ਹੁਣ ਅਹ, ਅਹ, ਉਸ ਤੋਂ ਬਾਅਦ ਡੀਜ਼ਲ ਦੀ ਲੋੜ ਪੈਣੀ ਹੈ, ਡੀਜ਼ਲ ਦਾ ਪ੍ਰਬੰਧ ਅਸੀਂ ਹੁਣੇ ਤੋਂ ਲੱਗੇ ਹੋਏ ਹਾਂ ਕਰਨ, ਤੇ ਅਹ, ਉਹਦਾ ਵੀ ਕਰਾਂਗੇ ਜੇ ਕਿਸੇ ਵਾਹਨ ਦੇ ਵਿੱਚ ਰੇਤਾ ਜ਼ਿਆਦਾ ਆ ਗਿਆ, ਕੋਈ ਪੱਧਰ ਕਰਨਾ ਪਏਗਾ ਜਾਂ ਕੋਈ ਜ਼ਿਆਦਾ ਆ ਗਿਆ।
ਹੂੰ ਹੂੰ
ਪਰ ਜਿਸ ਤਰ੍ਹਾਂ ਵੀ ਜੋ ਵੀ ਹੋਊਗਾ ਆਪਾਂ ਭਰਾਵਾਂ ਦੇ ਨਾਲ ਖੜ੍ਹੇ ਹਾਂ।
ਮੈਂ ਦੋ ਤਿੰਨ ਚੀਜ਼ਾਂ, ਕਿਉਂਕਿ ਤੁਸੀਂ ਹੱਥੀਂ ਖੇਤੀ ਕੀਤੀ ਹੈ ਸਾਰੀ ਉਮਰ, ਤੁਸੀਂ ਤੁਹਾਡੇ ਵਾਸਤੇ ਕੁਝ ਨਵਾਂ ਨਹੀਂ ਹੈ, ਤੁਸੀਂ ਦੇਖੇ ਨੇ ਹਾਲਾਤ।
ਬਿਲਕੁਲ।
ਜਦੋਂ ਪਾਣੀ ਉੱਤੋਂ ਦੀ ਫਸਲਾਂ ਦੇ ਤੁਰ ਜਾਂਦਾ ਹੈ, ਫਿਰ ਜਾਂਦਾ ਹੈ, ਤਾਂ ਉਹ ਨੁਕਸਾਨ ਕਿੱਡਾ ਵੱਡਾ? ਕੀ ਫਸਲ ਬਚਣ ਦੀ ਕੋਈ ਉਮੀਦ ਹੁੰਦੀ ਹੈ, ਜਾਂ ਘਰਾਂ ਦੇ ਵਿੱਚ ਵੀ ਜੇ ਪਾਣੀ ਅੱਠ ਅੱਠ ਫੁੱਟ ਹੋਇਆ ਤਾਂ ਉਹ ਕਿੰਨਾ ਨੁਕਸਾਨ ਹੈ?
ਬਹੁਤ ਵੱਡਾ ਨੁਕਸਾਨ ਹੈ ਜੀ। ਦੇਖੋ, ਫਸਲ ਤਾਂ ਛੇ ਮਹੀਨਿਆਂ ਤੋਂ ਫਿਰ ਵੀ ਆ ਜਾਣੀ ਹੈ, ਜਿਹੜਾ ਝੋਨਾ ਡੁੱਬ ਗਿਆ ਜੀ ਉਹ ਨਹੀਂ ਮੁੜ ਕੇ ਕੰਮ ਦਾ ਰਹਿੰਦਾ।
ਹੂੰ
ਮੇਰਾ ਇਹ ਜਿਹੜੇ ਹਾਲਾਤ ਇੱਥੇ ਨੇ, ਇੱਥੇ ਕਣਕ ਬੜੀ ਮੁਸ਼ਕਲ ਨਾਲ ਬੀਜੂਗੀ ਗਿਆਰ੍ਹਵਾਂ ਆਪਣਾ ਨਵੰਬਰ ਤੱਕ।
ਅੱਛਾ।
ਇੱਥੇ ਇੰਨੀ ਸਿੱਲ ਤੇ ਇਹ ਇਹਨੂੰ ਡਰਾਈ ਹੁੰਦਿਆਂ ਬੜਾ ਸਮਾਂ ਲੱਗਣਾ।
ਹੂੰ
ਹਲੇ ਜਦੋਂ ਪਾਣੀ ਸੁੱਕੂਗਾ ਉੱਥੇ ਪਤਾ ਲੱਗੂ ਵੀ ਜਿਹੜਾ ਰੇਤਾ ਕਿੰਨਾ ਚੜ੍ਹ ਗਿਆ ਉੱਥੇ, ਉਹਨੂੰ ਪੱਧਰ ਕਰਨਾ ਔਰ ਖੜੀਆਂ ਫਸਲਾਂ ਦੇ ਵਿੱਚੋਂ ਪੱਧਰ ਕਰਨਾ ਹੋਰ ਵੀ ਔਖਾ ਹੋ ਜਟਿਲ ਹੋ ਜਾਂਦਾ ਕੰਮ।
ਜੀ। ਹੂੰ ਉਹਦੇ ਲਈ ਬਹੁਤ ਟਰੈਕਟਰ, ਡੀਜ਼ਲ ਸਾਰਾ ਲੱਗੂਗਾ,
ਤਾਂ ਬਹੁਤ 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 ਵੱਡਾ ਖਰਚਾ ਇਸ ਗੱਲ ਦਾ, ਔਰ ਉਹ ਕਿਸੇ ਐਸਟੀਮੇਟ 'ਚ ਵੀ ਨਹੀਂ ਆਉਂਦਾ। ਜਿਵੇਂ ਹੁਣ ਮਕਾਨ ਡਿੱਗਣਗੇ, ਮਕਾਨ ਤਾਂ ਬੰਦੇ ਤੋਂ ਸਾਰੀ ਉਮਰ 'ਚ ਇੱਕ ਵਾਰੀ ਮਸਾਂ ਬਣਦਾ।
ਬਣਦਾ। ਹੂੰ
ਤਾਂ ਜਿਹੜੇ ਮੈਂ ਮਕਾਨਾਂ ਦੀ ਹਾਲਤ ਦੇਖੀ ਆ ਵੀ ਸਿਮ ਰਿਹਾ ਪਾਣੀ ਸਾਰਿਆਂ 'ਚੋਂ, ਛੱਤਾਂ 'ਚੋਂ ਵੀ ਥਿਮਕ ਲੱਗੀ, ਹਾਂਜੀ ਥਿਮਕ ਲੱਗੀ ਹੋਈ ਪਈ ਆ ਉੱਪਰੋਂ ਮਕਾਨਾਂ ਦੀ, ਤੇ ਰਜਾਈਆਂ, ਗਦੈਲੇ, ਜਿਹੜੇ ਕੱਪੜੇ ਮੋਟੇ ਉਹ ਵੀ ਉਹਨਾਂ ਦੇ ਕੰਬਲਾਂ ਸੁੱਕਣੇ ਪੱਕੇ।
ਹੂੰ ਨੀਆਂ ਤੱਕ ਪਾਣੀ ਚੱਲ ਗਿਆ। ਹੂੰ
ਅੱਜ ਮਾੜੀ ਜਿਹੀ ਘੰਟਾ ਕੁ ਧੁੱਪ ਲੱਗਦੀ ਸੀ ਸੀਗੀ, ਪਰੰਤੂ ਦਿਨ ਖੁੱਲ੍ਹੇ ਨਹੀਂ ਅੱਜ ਦਾ ਦਿਨ ਤਾਂ।
ਹੂੰ
ਪਰ ਹਾਲਾਤ ਬਹੁਤ ਬੁਰੇ ਨੇ।
ਪਰ ਉਹ ਵੀ ਜੇ ਗਾਰ ਚੜ ਗਿਆ ਤਾਂ ਉਹ ਵਰਤਨ ਜੋਗੇ ਹੀ ਨਹੀਂ ਰਹਿਣੇ ਮੇਰੇ ਖਿਆਲ ਨਾਲ।
ਨਹੀਂ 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 ਰਹਿੰਦੇ ਜੀ, ਬਹੁਤ ਬੁਰਾ।
ਹਾਂ।
ਪੇਟੀਆਂ ਦੇ ਵਿੱਚ ਪਾਣੀ ਪਿਆ ਪਿਆ ਜੀ, ਪੇਟੀਆਂ ਲੋਕ ਉੱਪਰ ਚੜਾ ਰਹੇ ਨੇ, ਫਰਿੱਜ, ਕਿੰਨਾ ਕੁ ਸਮਾਨ ਕੋਠੇ ਤੇ ਰੱਖਣਗੇ ਇਸ ਗੱਲ ਕੇ।
ਹੂੰ ਹੂੰ
ਨਹੀਂ, ਹਾਲਾਤ ਬਹੁਤ ਮਾੜੇ ਨੇ ਕੁੱਲ ਮਿਲਾ ਕੇ। ਫਿਰ ਵੀ ਆਪਾਂ ਨੂੰ ਹੌਸਲਾ ਦਿੱਤਾ ਵੀ ਤੁਸੀਂ ਡਟੇ ਰਹੋ, ਅਸੀਂ ਤੁਹਾਡੇ ਨਾਲ ਹਾਂ।
ਲੋਕ ਚੜ੍ਹਦੀ ਕਲਾ 'ਚ ਨੇ ਇੱਥੇ।
ਦੇਖੋ, ਇਹ ਤਾਂ ਆਪਣੀ ਕੌਮ ਨੂੰ ਪਹਿਲੇ ਸਿਰੇ ਤੋਂ ਕਲਗੀਆਂ ਵਾਲੇ ਦਾ ਹੱਥ ਹੁੰਦਾ, ਇੰਨਾ ਤਾਂ ਇਹ ਤਾਂ ਰਹਿੰਦੇ ਤਾਂ ਹਮੇਸ਼ਾ ਹੀ ਕਲਗੀਆਂ ਘੋੜਿਆਂ ਦੀਆਂ ਕਾਠੀਆਂ ਤੇ ਵੀ ਚੜ੍ਹਦੀ ਕਲਾ 'ਚ ਹੀ ਰਹੇ ਨੇ।
ਹਾਂ, ਬਿਲਕੁਲ।
ਤੇ ਮੁਸ਼ਕਲ ਹੈ, ਪਰੰਤੂ ਕੋਈ ਗੱਲ ਨਹੀਂ, ਨਾਲ ਇਹਨਾਂ ਦੇ।
ਤੁਸੀਂ ਇਹ ਗੱਲ ਕਹੀ ਕਿ ਕੱਲਾ ਹੁਣ ਨਹੀਂ, ਬਾਅਦ ਚ ਵੀ, ਤਾਂ ਮਤਲਬ ਇਹ ਵਾਰ-ਵਾਰ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਸਿਰਫ ਹੁਣ ਪਾਣੀ ਖੜੇ ਤੱਕ ਦੀ ਗੱਲ ਨਹੀਂ, ਲੰਮਾ ਕੰਮ ਚੱਲੂਗਾ ਇਹ।
ਐਕਚੁਅਲੀ ਜਦੋਂ ਪਾਣੀ ਉਤਰ ਗਿਆ, ਜਿਹੜਾ ਅਸਲੀ ਨੁਕਸਾਨ ਦਾ ਤਾਂ ਪਤਾ ਹੀ ਉਦੋਂ ਬਾਅਦ ਲੱਗਣਾ।
ਹੂੰ
ਹਲੇ ਹੁਣ ਖੜੇ ਪਾਣੀ ਦੇ ਵਿੱਚ ਤਾਂ ਪਤਾ ਹੀ ਨਹੀਂ ਕੀ ਖੇਤੀ ਦਾ ਨੁਕਸਾਨ ਹੋਣਾ, ਮਕਾਨ ਨਾਲ। ਜਦੋਂ ਇੱਥੇ ਮਕ ਸੁੱਕੂਗੀ, ਧੁੱਪ ਲੱਗੂਗੀ, ਇੱਕ ਤਾਂ ਕੰਧਾਂ ਫਟਣਗੀਆਂ ਜਿਹੜੀਆਂ ਜਿਹੜੀਆਂ ਗਾਰੇ ਦੇ ਵਿੱਚ।
ਅੱਛਾ। ਹੂੰ
ਤੁਸੀਂ ਦੇਖੋ, ਜੇ ਇੱਕ ਦੁਪਹਿਰਾ ਚੰਗਾ ਲੱਗ ਗਿਆ ਨਾ, ਵੀ ਜਿਹੜੀ ਖੜੀ ਕੰਧ ਨਾਲ ਡਿੱਗ ਪੈਂਦੀ ਤੁਸੀਂ।
ਡਿੱਗ ਪੈਣੀ ਆ।
ਹਾਂਜੀ, ਨੁਕਸਾਨ ਦਾ ਪਤਾ ਹੀ ਬਾਅਦ ਚ ਲੱਗਣਾ। ਹਲੇ ਤਾਂ ਇਹ ਫੌਰੀ ਰਾਹਤ ਹੈ ਵੀ ਕੋਈ ਪਸ਼ੂ ਨਾ ਡੁੱਬੇ, ਕਿਸੇ ਦਾ ਹਰਾ ਚਾਰਾ ਨਾ ਮੁੱਕੇ। ਇਹ ਤਾਂ ਇੱਕ ਜੋ ਜਿੰਦਾ ਰਹਿਣ ਦੇ ਲਈ ਜੋ ਜ਼ਰੂਰੀ ਨੇ ਚੀਜ਼ਾਂ ਉਹ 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 ਦੇ ਰਹੇ ਆਪਾਂ ਹਾਲੇ।
ਤਾਂ ਹੁਣ ਤੁਰੰਤ ਬਹੁਤ ਸਾਰੇ ਲੋਕ ਰਾਸ਼ਨ ਪਾਣੀ ਦਾ ਪੁੱਛ ਰਹੇ ਆ, ਤੁਸੀਂ ਇਹ ਕਹਿ ਰਹੇ ਹੋ ਕਿ ਜਿਵੇਂ ਸਿਸਟਮ ਨਾਲ ਚੱਲ ਰਿਹਾ ਤਾਂ ਜੋ ਵੀ ਵੰਡਣਾ ਉਹ ਸਿਸਟਮ 'ਚ ਵੰਡਿਆ ਜਾਵੇ।
ਬਿਲਕੁਲ, ਮਤਲਬ ਹੁਣ ਜਿਵੇਂ ਇਹ ਆਪਾਂ ਲੜਕੇ ਕੰਮ ਕਰਦੇ ਨੇ, ਗਲੋਬਲ ਸਿੱਖ ਫਾਊਂਡੇਸ਼ਨ ਹੈ ਜਿਹੜੀ, ਇਹਨਾਂ ਕੋਲੇ ਸਰਵੇ ਹੁੰਦਾ ਉਸ ਇਲਾਕੇ ਦਾ, ਕਿੰਨੇ ਪਿੰਡ ਹੈ, ਕਿੰਨੀ ਆਬਾਦੀ ਹੈ ਉੱਥੇ, ਉੱਥੇ ਅੱਜ ਸਪਲਾਈ ਗਈ ਸੀ, ਹੁਣ ਪਰਸੋਂ ਨੂੰ ਜਾਣੀ ਚਾਹੀਦੀ ਹੈ।
ਹੂੰ ਠੀਕ ਹੈ।
ਉਹ ਮਤਲਬ ਉਹ ਕਈ ਵਾਰੀ ਤਾਂ ਦਸ ਟਰਾਲੀਆਂ ਇੱਕ ਜਗ੍ਹਾ ਤੇ ਵਗ ਜਾਂਦੀਆਂ ਨੇ।
ਹੂੰ
ਫਿਰ ਤੁਹਾਨੂੰ ਪਤਾ ਸਾਡੇ ਸਮਾਜ ਦੇ ਵਿੱਚ ਸਾਰੀ ਤਰ੍ਹਾਂ ਦੇ ਲੋਕ ਹੁੰਦੇ, ਉਹ ਕਿਤੇ ਸਟੋਰੇਜ ਹੋਈ ਜਾਂਦਾ, ਕਿਤੇ ਪਹੁੰਚਦਾ ਨਹੀਂ।
ਹਾਂ, ਇਸ ਗੱਲ ਦੀ ਬਹੁਤ ਚਰਚਾ ਹੋ ਰਹੀ ਹੈ ਵੀ ਲੁੱਟ ਖੋਹ ਤੱਕ ਜਾ ਰਹੇ ਹੈ ਲੋਕ ਔਰ ਸਮਾਨ ਇਕੱਠਾ ਕਰੀ ਜਾਂਦੇ ਆ।
ਹਾਂ, ਉਹ ਤੁਹਾਨੂੰ ਪਤਾ ਹੀ ਹੈ ਸਮਾਜ ਦੇ ਵਿੱਚ ਚੰਗੇ ਮਾੜੇ ਇਨਸਾਨ ਸਾਰੇ 'ਚ ਹੀ ਹੁੰਦੇ ਨੇ। ਇਹ ਸੱਚਾਈ ਵੀ ਹੈ ਕੁਛ ਹੱਦ ਤੱਕ ਹੋ ਵੀ ਰਿਹਾ ਇਸ ਤਰ੍ਹਾਂ ਦੇ ਕਰਕੇ।
ਤੁਹਾਨੂੰ ਲੱਗਦਾ ਇਹ ਪੋਲੀਟੀਕਲੀ ਇੱਕ ਸਿਸਟਮ ਫੇਲੀਅਰ ਹੈ, ਐਡਮਿਨਿਸਟ੍ਰੇਸ਼ਨ ਦਾ ਬਹੁਤ ਵੱਡਾ ਫੇਲੀਅਰ ਹੈ ਇਹ?
ਦੇਖੋ ਜੀ, ਮੈਂ ਅੱਜ ਸਵੇਰ ਦਾ ਘਰੋਂ ਚੱਲਿਆ, ਮੈਨੂੰ ਤਾਂ ਕਿਤੇ ਕੋਈ ਸਰਕਾਰ ਦਾ ਕੋਈ ਵੀ ਐਫਰਟ ਕਿਤੇ ਨਜ਼ਰ ਨਹੀਂ ਆ ਰਿਹਾ ਕਿਤੇ ਵੀ ਉਹਨਾਂ ਦੀ ਟੀਮ ਫਿਰਦੀ ਹੋਵੇ।
ਹੂੰ
ਹਾਂ, ਪੁਲਿਸ ਤੇ ਜਿਹੜੇ ਲੋਕਲ ਐਸ ਐਚ ਓ ਨੇ ਉਹ ਲੱਗੇ ਹੋਏ ਨੇ, ਆਪਦਾ ਜਿਹੜਾ ਪੁਲਿਸ ਕੰਮ ਕਰ ਰਹੀ ਹੈ, ਪਰੰਤੂ ਬਾਕੀ ਮੈਨੂੰ ਕੋਈ ਇਹਨਾਂ ਦਾ ਕੋਈ ਤਾਣਾ ਬਾਣਾ, ਕਿਤੇ ਕੋਈ ਰਾਹਤ ਸਮੱਗਰੀ, ਕਿਤੇ ਕੋਈ ਆਹ ਜਿਹੜੀ ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਇਹਦੀ ਫਾਊਂਡੇਸ਼ਨ ਦੀ ਗੱਲ ਕਰਦਾ ਵੀ ਇਹ ਇਹਨਾਂ ਲੋਕਾਂ ਨੂੰ ਸਾਰਾ ਪਤਾ ਹੈ ਕਿੱਥੇ ਕੀ ਹੈ, ਕਿੱਥੇ ਕੀ ਹੈ, ਜਿਹੜਾ ਜਿਹੜੇ ਏਰੀਆ ਇਹਨਾਂ ਨੇ ਅਡਾਪਟ ਕੀਤਾ ਹੋਇਆ।
ਹੂੰ ਹੂੰ
ਪਰੰਤੂ ਸਰਕਾਰ ਵੱਲੋਂ ਕੋਈ ਇੱਦਾਂ ਦਾ ਕੋਈ ਕੰਟਰੋਲ ਰੂਮ, ਕੋਈ ਕਿਤੋਂ ਸੂਚਨਾ ਮਿਲਦੀ ਹੋਵੇ। ਸਗੋਂ ਸੋਸ਼ਲ ਮੀਡੀਆ ਦੇ ਉੱਤੇ ਅਫਵਾਹਾਂ ਦਾ ਇੱਕ ਹੜ੍ਹ ਆਇਆ ਹੋਇਆ, ਦੇਖੋ ਪਾਣੀ ਇੱਥੋਂ ਚੱਲ ਗਿਆ, ਅਗਲੀਆਂ ਪਿਛਲੀਆਂ ਫੋਟੋਆਂ ਪਾ ਕੇ ਲੋਕਾਂ ਨੂੰ ਡਰਾਇਆ ਜ਼ਰੂਰ ਜਾ ਰਿਹਾ ਹੈ।
ਹੂੰ ਹੂੰ
ਇੱਕ ਮੈਂ ਤੁਹਾਡੇ ਮਾਧਿਅਮ ਨਾਲ ਨਾ ਇੱਕ ਅਪੀਲ ਵੀ ਕਰਨੀ ਸੀ ਲੋਕਾਂ ਨੂੰ ਵੀ ਇੱਕ ਨਾ ਜਿਹੜੇ ਸਾਡੇ ਵਰਗੇ ਲੋਕ ਆ, ਉਹ ਸੈਲੀਬ੍ਰਿਟੀ ਪਰਿਵਾਰ ਦਾ ਹਿੱਸਾ ਹੋਣ ਦਾ ਖਮਿਆਜਾ ਬਹੁਤ ਭੁਗਤਦੇ ਆ।
ਜੀ।
ਮੇਰੀ ਪੂਰੀ ਕੋਸ਼ਿਸ਼ ਸੀ ਵੀ ਇੱਕ ਤਾਂ ਜਿਹੜਾ ਸਾਡਾ ਜਿਹੜਾ ਕੇਸ ਆ ਉਹ ਬੜਾ ਨਾਜ਼ੁਕ ਦੌਰ 'ਚ, ਮੈਂ ਵੀ ਮੈਂ ਮੀਡੀਆ ਦੇ ਉੱਤੇ ਆਉਣਾ ਨਹੀਂ, ਪਰੰਤੂ ਜੇ ਅਸੀਂ ਮੀਡੀਆ ਦੇ ਉੱਤੇ ਆ ਕੇ ਕੋਈ ਗੱਲ ਨਹੀਂ ਕਹਿੰਦੇ ਤਾਂ ਲੋਕ ਸਾਨੂੰ ਇੰਨਾ ਮਾੜਾ ਬੋਲਦੇ ਉਹਦੇ ਉੱਤੇ।
ਹੂੰ ਹੂੰ
ਕੋਈ ਬੰਦਾ ਇਹ ਨਹੀਂ ਵੇਖਦਾ ਵੀ ਮੈਂ ਹਾਰਟ ਪੇਸ਼ੈਂਟ ਹਾਂ, ਮੇਰੇ ਪੰਜ ਸਟੰਟ ਪਏ ਹੋਏ ਨੇ, ਮੇਰੀਆਂ ਫਿਜ਼ੀਕਲ ਪ੍ਰੋਬਲਮਾਂ ਨੇ, ਬੇਟੇ ਦੇ ਜਾਣ ਤੋਂ ਪਿੱਛੋਂ ਮੈਂ ਚਾਰੇ ਪਾਸੇ ਤੋਂ ਘਿਰਿਆ ਹੋਇਆ।
ਹੂੰ ਹੂੰ
ਮੇਰੀ ਜੇ ਜ਼ਿੰਦਗੀ ਨੂੰ ਕੋਈ ਬੰਦਾ, ਤੁਸੀਂ ਆਫ the camera ਮੇਰੀ ਗੱਲ ਸੁਣੋਗੇ ਨਾ, ਤੁਸੀਂ ਖੁਦ ਵੀ ਕਹੋਗੇ ਯਾਰ ਮੈਂ ਬਾਕੀ ਤੁਸੀਂ ਬਹੁਤ ਫਸੇ ਹੋ। ਪਰ ਫਿਰ ਵੀ ਅਸੀਂ ਉਸ ਸਾਰੀਆਂ ਚੀਜ਼ਾਂ ਨੂੰ ਦਰਕਨਾਰ ਕਰਦੇ ਹੋਏ ਅਸੀਂ ਆਪਦੇ ਭਰਾਵਾਂ ਦੇ ਨਾਲ ਆ ਕੇ ਖੜ੍ਹੇ ਹਾਂ।
ਹੂੰ
ਸਾਨੂੰ ਕੀ ਫਾਈਨੈਂਸ਼ੀਅਲੀ ਔਕੜਾਂ ਨੇ ਮੈਂ ਕੈਮਰੇ 'ਤੇ ਬੋਲ ਕੇ ਨਹੀਂ ਦੱਸ ਸਕਦਾ, ਕਿਉਂਕਿ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਹਲੇ ਤੱਕ।
ਠੀਕ ਹੈ।
ਮਤਲਬ ਅਸੀਂ ਬੇਟੇ ਦੇ ਜਾਣ ਤੋਂ ਮਗਰੋਂ ਮੈਨੂੰ ਇਹ ਲੱਗਦਾ ਜਿੱਦਾਂ ਮੈਨੂੰ ਚਾਰ ਚੁਫੇਰੇ ਤੋਂ ਲੋਕਾਂ ਨੇ ਘੇਰਾ ਪਾ ਲਿਆ ਵੀ ਤੂੰ ਹੁੰਦਾ ਕੌਣ ਆ ਸੁੱਖ ਦਾ ਟਾਈਮ ਪਾਸ ਕਰਨ ਵਾਲਾ, ਤੇਰੇ ਕੋਲ ਮਤਲਬ ਜਿੱਦਾਂ ਨਾ ਕੋਈ ਮੈਂ ਕੋਈ ਲੁੱਟ ਖੋਹ ਕਰਕੇ ਬੈਠਾ ਹੁੰਨਾ, ਲੋਕ ਮੇਰੇ ਨਾਲ ਇਸ ਇਸ ਤਰ੍ਹਾਂ ਦਾ ਨਜ਼ਰੀਆ ਰੱਖਦੇ, ਮੈਨੂੰ ਮਾੜਾ ਬੋਲਦੇ ਉਹਦੇ ਉੱਤੇ ਕਮੈਂਟਾਂ ਦੇ ਵਿੱਚ।
ਹੂੰ
ਮੈਂ ਤਾਂ ਕਮੈਂਟ ਪੜ੍ਹਦਾ ਨਹੀਂ ਹੈ।
ਹੂੰ
ਸ਼ੁਭ ਦੇ ਮਾਤਾ ਜੀ ਨੇ ਉਹ ਮੈਨੂੰ ਬਾਰੀ ਦੇਖੋ ਐਂ ਕਹੀ ਜਾਂਦੇ ਨੇ ਹੁਣ ਉਹ ਹੁਣ ਮੈਨੂੰ ਪਰਸੋਂ ਦੀ ਲੱਗੀ ਹੈ ਕਹਿਣਾ ਤੁਸੀਂ ਜਾਓ ਲੇਟ ਹੋ ਜਾਣ। ਮੈਂ ਇਹਨੂੰ ਕਿਹਾ ਵੀ ਆਪਾਂ ਪਤਾ ਕੀਤਾ ਹੋਇਆ, ਜਦੋਂ ਉਹ ਆਪਾਂ ਨੂੰ ਕਿਤੇ ਭੇਜਣਗੇ ਕਿਸੇ ਪਿੰਡ 'ਚ ਵੀ ਤੁਸੀਂ ਫਲਾਣੀ ਜਗ੍ਹਾ 'ਤੇ ਜਾਓ, ਆਪਾਂ ਉਦੋਂ ਜਾਵਾਂਗੇ।
ਹੂੰ ਹੂੰ
ਓਨਾ ਚਿਰ ਆਪਾਂ ਐਵੇਂ ਉੱਥੇ ਇਕੱਲੀਆਂ ਫੋਟੋਆਂ ਖਿਚਾਉਣ ਵਾਲੇ ਮਾਮਲੇ 'ਚ ਜਾਂ ਕੋਈ ਜਾਂ ਨਹੀਂ ਪੈਣਾ ਚਾਹੁੰਦੇ, ਆਪਾਂ ਨੂੰ ਐਡਵਰਟਾਈਜ਼ ਨਹੀਂ ਚਾਹੀਦੀ, ਆਪਾਂ ਤਾਂ ਪਹਿਲੇ ਹੀ ਸੁੱਖ ਨਾਲ ਬਥੇਰੇ ਮਸ਼ਹੂਰ ਹਾਂ।
ਤੁਹਾਡਾ ਦਿਲ ਦੁਖਦਾ ਇਸ ਗੱਲ ਤੋਂ?
ਬੜਾ ਦੁੱਖ, ਬੜਾ ਦੁੱਖ ਦਾ। ਮੈਂ ਤੁਸੀਂ ਦੇਖਿਆ ਹੋਊਗਾ, ਤੁਸੀਂ ਭੈਣ ਜਸਵਿੰਦਰ ਕੌਰ ਦੀ ਵੀ ਇੰਟਰਵਿਊ ਕੀਤੀ ਸੀ।
ਹਾਂ ਜੀ।
ਕਈ ਵਾਰੀ ਨਾ ਲੋਕ ਇੰਨਾ ਪਰੇਸ਼ਾਨ ਕਰਦੇ ਆ, ਬੰਦਾ ਜ਼ਿੰਦਗੀ ਤੋਂ ਹੱਥ ਵੀ ਧੋ ਜਾਂਦਾ ਕਈ ਵਾਰੀ। ਤੁਸੀਂ ਇੰਨਾ ਨਾ ਜਲੀਲ ਕਰਿਆ ਕਰੋ। ਮੈਂ ਤਾਂ ਬਸ ਇੰਨੀ ਬੇਨਤੀ ਕਰਦਾ, ਮੈਂ ਕਿਸੇ ਤੋਂ ਕੁਛ ਮੰਗਦਾ ਨਹੀਂ, ਮੈਂ ਕੋਸ਼ਿਸ਼ ਕਰੂੰਗਾ ਜੇ ਮੈਂ ਕਿਸੇ ਦੇ ਕੰਮ ਆ ਸਕਾਂ। ਲੋਕ ਹਰ ਰੋਜ਼ ਮੇਰੇ ਫੋਟੋ ਨਾਲ ਕਿਸੇ ਧੀ ਭੈਣ, ਮੈਂ ਹੁਣ ਮੇਰੇ ਕੋਲ ਲੋਕ ਪਿਆਰ ਨਾਲ ਆਉਂਦੇ ਆ, ਮੇਰੀ ਬੇਟੀ ਦੀ ਹੈਸੀਅਤ ਦੀਆਂ ਬੇਟੀਆਂ ਮੇਰੇ ਨਾਲ ਗਲੇ ਮਿਲਦੀਆਂ, ਮੈਨੂੰ ਆ ਕੇ ਰੋਂਦੀਆਂ ਨੇ। ਤਾਂ ਇੱਥੋਂ ਤੱਕ ਕਿ ਮੇਰੀ ਭਾਣਜੀ ਨਾਲ ਵੀ ਮੇਰੀਆਂ ਫੋਟੋ ਨੂੰ ਗਲਤ ਬਣਾ ਕੇ ਪਾ ਦਿੰਦੇ ਨੇ।
ਓ ਵਾਹਿਗੁਰੂ।
ਮਤਲਬ ਅਸੀਂ ਜਾਈਏ ਕਿਹੜੇ ਪਾਸੇ ਯਾਰ, ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਹੋ? ਹਾਂ, ਮੈਂ ਤੋਂ ਤੁਸੀਂ ਮੇਰਾ ਨੰਬਰ ਜਾਣਦੇ ਹੋ, ਮੈਂ ਤੁਹਾਡੇ ਮਾਧਿਅਮ ਨਾਲ ਕਹਿੰਦਾ ਵੀ ਤੁਹਾਨੂੰ ਕਹਿ ਦੇਣਾ, ਜੇ ਕਿਸੇ ਦੀ ਕੋਈ ਸਾਡੇ ਨਾਲ ਮੇਰੇ ਨਾਲ ਕੋਈ ਏਡੀ ਜ਼ਿਆਦਾ ਖਾਰ ਹੈ, ਮੈਨੂੰ ਇਕੱਲੇ ਨੂੰ ਮਿਲ ਲੈਣ ਯਾਰ, ਕਰ ਮੇਰੇ ਨਾਲ ਨੁਕਸਾਨ ਕਰ ਦੇਣ ਜਿਹੜਾ ਕਰਨਾ।
ਸੋਸ਼ਲ ਮੀਡੀਆ ਦੇ ਉੱਤੇ ਮੈਂ ਵੀ ਇੱਕ ਸੱਠ ਸਾਲ ਦਾ, ਮੇਰੀਆਂ ਭਾਣਜੀਆਂ ਵੀ ਹੈ, ਮੇਰੀਆਂ ਭਤੀਜੀਆਂ ਵੀ ਹੈ, ਮੇਰਾ ਪਰਿਵਾਰ ਆ ਸਾਰਾ ਰੋਜ਼ ਚੀਜ਼ ਨੂੰ ਵੇਖਦਾ। ਤੁਸੀਂ ਕਿਹੋ ਜਿਹੀ ਇਮੇਜ ਮੇਰੀ ਸੋਸ਼ਲ ਮੀਡੀਆ ਦੇ ਉੱਤੇ ਬਣਾਉਂਦੇ ਹੋ ਯਾਰ? ਠੀਕ ਹੈ, ਮੈਂ ਬਹੁਤਾ ਚੰਗਾ ਨਹੀਂ ਹੋਊਂਗਾ, ਪਰੰਤੂ ਮੈਂ ਇੰਨਾ ਜ਼ਿਆਦਾ ਗਿਰਿਆ ਵੀ ਨਹੀਂ ਜਿੰਨਾ ਤੁਸੀਂ ਮੈਨੂੰ ਬਣਾ ਰਹੇ ਹੋ ਉਸ ਗੱਲ ਦੇ ਉੱਤੇ।
ਤਾਂ ਕੀ ਇਹ ਪੋਲੀਟੀਕਲ ਵੀ ਹੋ ਸਕਦਾ ਤੁਹਾਨੂੰ ਲੱਗਦਾ? ਕਿਉਂਕਿ ਇਹ ਰੋਜ਼ ਚਰਚਾ ਹੀ ਰਹਿੰਦੀ ਹੈ ਕਿ ਤੁਸੀਂ ਜਿਵੇਂ ਪਾਰਟੀ ਨਾਲ ਸੰਬੰਧਿਤ ਰਹਿੰਦੇ ਹੋ, ਤਾਂ ਲੋਕਾਂ ਜਿਹੜਾ ਪੋਲੀਟੀਕਲ ਲਾਣਾ I T cell ਚਲਾਉਂਦਾ ਹੈ ਜਾਂ ਉਹ ਲੋਕ ਵੀ ਤੁਹਾਡੀ ਇਮੇਜ ਨੂੰ ਖਰਾਬ ਕਰ ਰਹੇ।
ਬਿਲਕੁਲ ਬਿਲਕੁਲ ਕਰਦੇ, ਬਿਲਕੁਲ ਕਰਦੇ, ਕੋਈ ਦੋ ਰਾਏ ਨਹੀਂ, ਕਿਉਂਕਿ I T cell ਦੇ ਦੁਆਰਾ ਹੀ ਹਰੇਕ ਗਤੀਵਿਧੀ ਨੂੰ। ਮੈਂ ਨਾ ਪਹਿਲੀ ਗੱਲ ਆਪਣਾ ਮਾਨਸਾ ਹੁਣ ਮੇਰਾ ਆਪਦਾ ਜ਼ਿਲ੍ਹਾ, ਮੈਂ ਚਾਰ ਪੰਜ ਪਿੰਡਾਂ 'ਚ ਉੱਥੇ ਵੀ ਜਾ ਕੇ ਆਇਆ। ਮੈਂ ਕਦੇ ਵੀ ਕਿਸੇ ਚੀਜ਼ ਨੂੰ, ਮੇਰਾ ਕੋਈ ਆਪਣਾ ਪੇਜ ਨਹੀਂ, ਮੈਂ ਕੋਈ ਆਪਦੀ ਉਹ 'ਤੇ ਨਹੀਂ ਪਾਉਂਦਾ। ਮੈਂ ਕਦੇ ਕਦੇ ਇੰਸਟਾਗ੍ਰਾਮ ਦੇ ਉੱਤੇ ਕੋਈ ਸਟੋਰੀ ਪਾ ਦਿਆਂ ਜਾਂ ਕੋਈ ਬੇਟੇ ਨਾਲ ਖੇਡਦੇ ਦੀ ਪਾ ਦਿਆਂ, ਹੈ ਨਾ, ਕੋਈ ਇਸ ਤਰ੍ਹਾਂ ਦੀ। ਉਹ ਵੀ ਤੁਹਾਡੇ ਜਿਹੜੇ ਚਾਹੁਣ ਵਾਲੇ ਨੇ ਉਹ ਕਹਿੰਦੇ ਨੇ ਸਾਨੂੰ ਪਤਾ ਲੱਗ ਜੇ, ਕਿਉਂਕਿ ਮੇਰਾ ਹਰੇਕ ਨਾਲ ਮੇਰੀ ਫੋਨ 'ਤੇ ਗੱਲ ਨਹੀਂ ਹੁੰਦੀ। ਜਦੋਂ ਮੈਂ ਇੱਕ ਅੱਧੀ ਵੀਡੀਓ ਬੱਚੇ ਨਾਲ ਪਾ ਦਿੰਦਾ ਤਾਂ ਉਹਨਾਂ ਨੂੰ ਇਹ ਲੱਗਦਾ ਵੀ ਉਹ ਖੁਸ਼ ਹੈ, ਬਾਪੂ ਵੀ ਖੁਸ਼ ਹੈ, ਬੱਚੇ ਵੀ ਖੁਸ਼ ਹੈ, ਉਹ ਹੁਣ ਅੱਗੇ ਨੂੰ ਜ਼ਿੰਦਗੀ 'ਚ ਉਹਨਾਂ ਦਾ ਇੰਟਰਸਟ ਵਧਿਆ। ਤਾਂ ਜਿਹੜੇ ਸਾਨੂੰ ਚਾਹੁਣ ਵਾਲੇ ਨੇ ਉਹ ਖੁਸ਼ ਹੁੰਦੇ ਨੇ ਇਸ ਗੱਲ ਦੇ ਨਾਲ, ਪਰੰਤੂ ਫਿਰ ਵੀ ਕੁਛ ਨਫ਼ਰਤ ਕਰਨ ਵਾਲੇ ਜਿਹੜੇ ਉਹ ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰਦੇ ਨੇ।
ਅੱਗੇ ਕੀ ਹੁਣ ਪਲਾਨ ਹੈ ਤੁਹਾਡਾ ਇਸੇ ਸਬੰਧ ਦੇ ਵਿੱਚ? ਲੰਬਾ ਸਮਾਂ ਤੁਸੀਂ ਚੱਲੋਗੇ, ਕੰਮ ਕਰੋਗੇ? ਫਲੱਡਸ ਦੀ ਗੱਲ ਕਰ ਰਿਹਾ ਮੈਂ।
ਮੈਂ ਦੇਖੋ, ਇਹ ਜਿੰਨੇ ਦਿਨ ਰਹਿੰਦਾ, ਜਿਹੜਾ ਮੁੰਡਾ ਅਮਰਪ੍ਰੀਤ ਹੈ ਇਸ ਫਾਊਂਡੇਸ਼ਨ ਨੂੰ ਚਲਾ ਰਿਹਾ, ਉਹਦੇ ਨਾਲ ਮੇਰੀ ਸਮੁੱਚੀ ਟੀਮ ਅਟੈਚ ਆ ਸੀ।
ਹਾਂਜੀ
ਜਿੰਨੇ ਮੁੰਡੇ ਅੱਜ ਤੁਸੀਂ ਅਸੀਂ ਪੱਚੀ ਤੀਹ ਜਣੇ ਆਏ ਆ, ਲਗਭਗ ਸਾਰੇ ਪੰਜਾਬ ਚੋਂ ਹੀ ਆ, ਕੋਈ ਕਿ ਚਾਰ ਕਿਤੋਂ ਨੇ, ਦੋ ਕਿਤੋਂ ਨੇ, ਮਤਲਬ ਇੱਦਾਂ ਸੀ।
ਜੀ।
ਸਾਰਾ ਇੱਕ ਸਾਡਾ ਗਰੁੱਪ ਹੈ ਬੜਾ ਵਧੀਆ। ਅਸੀਂ ਇਹਨਾਂ ਦੇ ਨਾਲ ਟੱਚ ਦੇ ਵਿੱਚ ਰਹਾਂਗੇ। ਜਿੱਦਾਂ ਤੁਹਾਨੂੰ ਮੈਂ ਡੀਜ਼ਲ ਦਾ ਕਿਹਾ ਸੀ, ਪਹਿਲਾਂ ਹੀ ਕਹਿ ਰਿਹਾ ਵੀ ਇਸ ਚੀਜ਼ ਦੀ ਲੋੜ ਪਊਗੀ, ਆਪਾਂ ਹੁਣੇ ਤੋਂ ਲੱਗ ਜਾਂਦੇ ਹਾਂ, ਉਹ ਜਿੰਨਾ ਵੀ ਮਰਜ਼ੀ ਹੋਵੇ ਤਾਦਾਦ ਦੇ ਵਿੱਚ।
ਹੂੰ
ਜਿੱਦਾਂ ਹੁਣ ਕਿਸੇ ਦੀ ਕੋਈ ਮੱਝ ਮਰ ਗਈ, ਪਸ਼ੂ ਦਾ ਨੁਕਸਾਨ ਹੋ ਗਿਆ, ਤਾਂ ਸਾਡੀ ਕੋਸ਼ਿਸ਼ ਹੋਊਗੀ ਵੀ ਅਸੀਂ ਉਹਨੂੰ ਪਸ਼ੂ ਦਾ ਨਗਦ ਦਾ ਨਗਦ ਦੇ ਕੇ ਆਈਏ, ਤਾਂ ਜੋ ਜੋ ਆਪਦਾ ਕਰ ਲਏ।
ਹੂੰ ਲੈ ਕੇ ਦਈਏ। ਹੂੰ
ਜਾਂ ਕੋਈ ਹੁਣ ਕਈ ਨੁਕਸਾਨ ਇਹੋ ਜਿਹੇ ਜਿਹੜੇ ਅਸੀਂ ਹੁਣ ਆਪਣੇ ਜ਼ਿਹਨ 'ਚ ਵੀ ਹੈ ਨਹੀਂ ਤੇ ਉਹ ਸਾਹਮਣੇ ਆਉਣਗੇ, ਤਾਂ ਉਹਦੇ 'ਚ ਆਪਾਂ ਜਿੰਨਾ ਕੁ ਯੋਗਦਾਨ ਪਾ ਸਕਦੇ ਹੋਏ ਜ਼ਰੂਰ ਪਾਵਾਂਗੇ ਇਹਨਾਂ ਦੇ।
ਹੂੰ ਔਰ ਇਹ ਮੈਨੂੰ ਲੱਗਦਾ ਇੱਕ ਜ਼ਿਮੀਂਦਾਰ ਪਰਿਵਾਰਾਂ ਦੇ ਵਿੱਚ ਮੈਂ ਜਿੰਨਾ ਕੁ ਅਬਜ਼ਰਵ ਕੀਤਾ ਬਾਪੂ ਜੀ, ਅਸੀਂ ਅੱਜ ਅਜਨਾਲੇ ਦੇ ਨੇੜੇ ਇੱਕ ਪਿੰਡ 'ਚ ਸੀਗੇ, ਉੱਥੇ ਸੱਤਰ ਕਿੱਲੇ ਕਮਾਦ ਸੀਗਾ ਜਿਹੜਾ ਰਾਵੀ ਦੇ ਵਿੱਚ, ਉਹ ਸਾਰਾ ਅੱਠ ਅੱਠ ਫੁੱਟ ਕਮਾਦ ਹੋਊਗਾ ਤੇ ਉਹ ਸਾਰਾ ਗਾਰ 'ਚ ਹੀ ਹੈ ਇਸ ਟਾਈਮ, ਭਾਲ 'ਚ ਹੈ।
ਬਿਲਕੁਲ ਬਿਲਕੁਲ।
ਪਰ ਉਹ ਬੰਦੇ ਮਦਦ ਲੈਣ ਨੂੰ ਤਿਆਰ ਨਹੀਂ ਹੈਗੇ। ਉਹ ਕਹਿੰਦੇ ਕਿ ਨਹੀਂ, ਅਸੀਂ ਜ਼ਿਮੀਂਦਾਰ ਹਾਂ, ਸਾਨੂੰ ਮਦਦ, ਅਸੀਂ ਆਪੇ ਖੜੇ ਹੋ ਜਾਂਗੇ। ਇਹ ਵੀ ਇੱਕ ਗੱਲ।
ਮੈਂ ਨਾ ਤੁਹਾਡੀ ਗੱਲ ਇੱਕ ਆਪਾਂ ਸੁਣਦੇ ਹੁੰਦੇ ਹਾਂ ਪਹਿਲਾਂ, ਉਹ ਇੱਕ ਕਹਾਵਤ ਹੈ ਕਿ ਕਹਿੰਦੇ ਜੱਟ ਨੂੰ ਮੰਗਣਾ ਵੀ ਨਹੀਂ ਆਉਂਦਾ ਕਈ ਵਾਰੀ, ਕਿਉਂਕਿ ਮੰਗਿਆ ਨਹੀਂ ਹੁੰਦਾ ਕਦੇ।
ਹੂੰ ਹੂੰ
ਇੱਕ ਜਦੋਂ ਆਪਾਂ ਦਸਾਂ ਨੌਹਾਂ ਦੀ ਕਿਰਤ ਕਰਦੇ ਹਾਂ, ਸਾਡੇ ਗੁਰੂਆਂ ਨੇ, ਬਾਬੇ ਨਾਨਕ ਨੇ ਇੱਕ ਸਾਰੀ ਗੱਲ ਸਮਝਾਈ ਹੈ ਵੀ ਅਸੀਂ ਤਾਂ ਲੋਕਾਂ ਨੂੰ ਸੰਭਾਲਣ ਵਾਲੇ ਹਾਂ, ਅਸੀਂ ਭਾਰ ਨਹੀਂ ਬਣਦੇ, ਹਨਾ। ਠੀਕ ਹੈ, ਕਈ ਵਾਰੀ ਕੋਈ ਜਮੀ ਮਜਬੂਰੀ ਹੋ ਜਾਂਦੀ, ਮਾਰ ਹੀ ਇੰਨੀ ਪੈ ਜਾਂਦੀ, ਕੋਈ ਬੰਦਾ ਹੱਥ ਫੈਲਾ ਦੇ, ਮੈਂ ਅੱਜ ਅਸੀਂ ਸਮਾਨ ਦਿੰਦੇ ਸੀ ਨਾ, ਜਦੋਂ ਕੋਈ ਜ਼ਿਮੀਂਦਾਰ ਪਰਿਵਾਰ ਕਿਤੇ ਸਾਹਮਣੇ ਆਉਂਦਾ ਸੀ, ਉਹ ਕਹਿੰਦੇ ਨਹੀਂ ਬਸ ਸਾਰਾ ਕੁਛ ਪਿਆ, ਤੁਸੀਂ ਅੱਗੇ ਦੇ ਕੇ ਆਓ।
ਹੂੰ ਹੂੰ
ਤਾਂ ਇਹ ਗੱਲ ਇੱਕ ਪਲੱਸ ਪੁਆਇੰਟ ਜਿਹਾ ਲੱਗਦੀ ਸੀ ਵੀ ਯਾਰ ਬਾਕੀ ਸਾਡੇ ਲੋਕ ਰੱਜੀ ਰੂਹ ਵਾਲੇ ਨੇ, ਤਾਂ ਲੋੜਵੰਦ ਦੀ ਮਦਦ ਹੀ ਕਰਦੇ ਨੇ ਸਾਰੇ। ਵਧੀਆ ਲੱਗਦਾ ਸੁਣ ਕੇ।
ਬਹੁਤ ਸਾਰੀ ਮਸ਼ੀਨਰੀ ਵੀ ਖਰਾਬ ਹੋਣ ਦਾ ਖਦਸ਼ਾ ਅੱਜ ਮੈਨੂੰ ਲੋਕ ਦੱਸ ਰਹੇ ਸੀ, ਖੜੇ ਟਰੈਕਟਰ ਸੀ, ਉੱਤੋਂ ਪਾਣੀ ਫਿਰ ਗਿਆ, ਉਹ ਬੜੀ ਵੱਡੀ ਸਮੱਸਿਆ ਹੋ ਗਈ। ਔਰ ਟਰੈਕਟਰ ਕਹਿੰਦੇ ਵੀ ਜੱਟ ਦੀ ਮਾਂ ਹੀ ਹੁੰਦਾ ਟਰੈਕਟਰ।
ਬਿਲਕੁਲ, ਹੁਣ ਜਿਹੜੀ ਮਸ਼ੀਨਰੀ ਖੜ੍ਹ ਗਈ ਜਾਂ ਜਿਹਦੇ ਤੇਲ 'ਚ ਪਾਣੀ ਪੈ ਗਿਆ, ਫੁੱਲੀ ਸਰਵਿਸ ਹੀ ਹੋ ਗਈ ਉਹਦੀ ਸਾਰੀ, ਉਹਦੇ 'ਚ ਜੰਗਾਲ ਲੱਗਣ ਦਾ ਖਤਰਾ।
ਹੂੰ ਹੂੰ
ਅਤੇ ਜਿਹੜੀ ਮੈਂ ਹੁਣ ਫਸਲ ਕੋਈ ਵੀ ਹੈ ਜਿਹਦੇ 'ਚ ਦਸ ਤੋਂ ਪੰਦਰਾਂ ਦਿਨ ਪਾਣੀ ਖੜ੍ਹ ਗਿਆ, ਜਿੰਨਾ ਡਿੱਪ ਹੋਇਆ ਨੀਚੇ ਨੀਚੇ ਵਾਲਾ ਭਾਗ ਉਹ ਗਲ ਜਾਣਾ, ਚਾਹੇ ਉਹ ਗੰਨਾ ਚਾਹੇ ਉਹ ਝੋਨਾ, ਉਹ ਨਹੀਂ ਬਚਦੀ।
ਹੂੰ ਬਚਣੀ ਨਹੀਂ ਉਹ।
ਹੁਣ ਜਿਹੜੇ ਤੁਸੀਂ ਸਾਡਾ ਬਿਲਕੁਲ ਖੁਸ਼ਕ ਏਰੀਆ, ਜਿਹੜੇ ਝੋਨੇ 'ਚ ਪਾਣੀ ਲਗਾਤਾਰ ਵੀਹ ਦਿਨ ਖੜ੍ਹਾ, ਉਹਦੇ ਵੀ ਤਣੇ ਗਲਣੇ ਸ਼ੁਰੂ ਹੋ ਗਏ ਥੱਲੋਂ ਜੀ, ਕਿਉਂਕਿ ਉਹਨੂੰ ਵਿੱਚ ਦੀ ਪਾਣੀ ਸੁਕਾਉਣਾ ਜ਼ਰੂਰੀ ਹੁੰਦਾ।
ਅੱਛਾ, ਹਾਂ
ਜ਼ਮੀਨ ਕਦੇ ਹਫ਼ਤਾ ਸੁਕਾਤਾ, ਕਦੇ ਦਸ ਦਿਨ ਸੁਕਾਤਾ, ਫਿਰ ਜਦੋਂ ਵੱਡਾ ਹੋ ਜਾਂਦਾ ਝੋਨਾ ਫਿਰ ਤਾਂ ਕਣਕ ਵਾਂਗੂ ਪਾਣੀ ਲੱਗਦਾ ਉਹਨੂੰ ਇੱਕਦਮ।
ਹੂੰ ਮੈਂ ਤੁਹਾਡੀ ਗੱਲ ਨੂੰ ਵੱਡਾ ਕਰਦਾ, ਮੈਂ ਹੁਣੇ ਆਉਂਦੇ ਹੋਏ ਰਮਦਾਸ ਕੋਲੇ ਮੈਂ ਮੁੰਡਿਆਂ ਨੂੰ ਕਿਹਾ ਕਿ ਸੋਹਣਾ ਖੜਾ ਹੈ ਤਾਂ ਬਚ ਗਿਆ, ਉਹ ਕਹਿੰਦੇ ਬਚ ਨਹੀਂ ਗਿਆ, ਇਹ ਕਾਲਾ ਹੋ ਜਾਣਾ ਦਾਣਾ, ਬਚਣਾ ਹੀ ਨਹੀਂ ਇਹ।
ਜਦੋਂ ਮਤਲਬ ਥੱਲਿਓਂ ਜਿਹੜੀ ਜ਼ਿਆਦਾ ਸਿੱਲ ਆਊਗੀ ਨਾ, ਤੇ ਫਿਰ ਫੰਗਸ ਵਗੈਰਾ ਦੇ ਹੋਰ ਚਾਂਸ ਵਧ ਜਾਣਗੇ ਬਿਮਾਰੀਆਂ ਦੇ ਜ਼ਿਆਦਾ।
ਹਾਂ, ਤੇ ਉਹ ਇਹ ਵੀ ਕਹਿ ਰਹੇ ਸੀਗੇ ਕਿ ਬੱਤਰ ਨਹੀਂ ਆਉਣਾ, ਇਹ ਇੰਨੀ ਸਿੱਲ ਹੈ ਕਿ ਕਣਕ ਪੋਸੀਬਲ ਹੀ ਨਹੀਂ ਗੀ।
ਨੇ ਬਹੁਤ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟਿਆ ਵੀ ਜਿੰਨਾ ਪਾਣੀ ਜਿੰਨੇ ਫੁੱਟ ਦਾ ਲੈਵਲ ਚੱਲ ਰਿਹਾ, ਔਰ ਇਹ ਜ਼ਮੀਨਾਂ ਬਹੁਤ ਮੱਲੜ ਹੈ,
ਹੂੰ
ਪਰ ਜਿਹਨੂੰ ਆਪਾਂ ਡਾਕਰ ਵਾਹਣ ਕਹਿ ਦਿੰਦੇ ਹਾਂ ਪੂਰੇ, ਸਾਡਾ ਤਾਂ ਹੁਣ ਰੇਸ ਲਾਏ ਜਿਵੇਂ ਉੱਥੇ ਦਾ ਪਾਣੀ ਸੁੱਕ ਗਿਆ, ਦੋ ਦਿਨ ਧੁੱਪ ਪੈ ਗਈ, ਉਹ ਤਾਂ ਭੁਰਭੁਰਾ ਹੋ ਜਾਂਦਾ ਹੈ।
ਹੂੰ
ਪਰੰਤੂ ਇਹ ਰਕਬਾ ਬਹੁਤ ਚੀੜਾ ਹੈ, ਇਸ ਗੱਲ ਇਹ ਬੜੀ ਮੁਸ਼ਕਲ ਨਾਲ ਬੱਤਰ ਆਉਣਗੇ ਵਾਹਣ ਕਣਕ ਵੇਲੇ
ਬਾਪੂ ਜੀ, ਪੰਜਾਬ ਇਕਨੋਮਿਕਲੀ ਪਹਿਲਾਂ ਹੀ ਬਹੁਤ ਡਾਊਨ ਹੈ, ਪੰਜ ਲੱਖ ਕਰੋੜ ਦਾ ਕਰਜ਼ਾ ਹੋ ਜਾਣਾ, ਉੱਤੋਂ ਏਡੀ ਵੱਡੀ ਇਹ ਮਾਰ ਹੈ, ਇੰਨਾ ਵੱਡਾ ਸੰਕਟ ਹੈ, ਕੀ ਤੁਹਾਨੂੰ ਲੱਗਦਾ ਕਿ ਪੋਲੀਟੀਕਲੀ ਸਰਕਾਰਾਂ ਤਿਆਰ ਨੇ ਇਸ ਗੱਲ ਖਾਤਰ?
ਬਹੁਤ ਜ਼ਿਆਦਾ। ਪੋਲੀਟੀਕਲੀ ਮੈਂ ਤਾਂ ਜਦੋਂ ਦੀ ਸਰਕਾਰ ਇਹ ਆਈ ਹੈ, ਮੈਂ ਤਾਂ ਇਹ ਇਕੱਲੀ ਐਡਵਰਟਾਈਜ਼ ਤੇ ਦੇਖੀ ਹੈ, ਇਹ ਤਾਂ ਇਕੱਲੀ ਕੇਵਲ ਤੇ ਕੇਵਲ ਇਸ਼ਤਿਹਾਰ ਬਾਜੀ। ਸਰਕਾਰ ਤਾਂ ਮੈਂ ਸਾਡੇ ਮਤਲਬ ਸਟੇਟ ਦਾ ਮੁੱਖ ਮੰਤਰੀ ਮੈਨੂੰ ਕਦੇ ਕਦੇ ਇੱਕ ਪੋਸਟਮੈਨ ਦੀ ਡਿਊਟੀ ਕਰਦਾ ਨਜ਼ਰ ਆਉਂਦਾ, ਕਿਸੇ ਪਟਵਾਰੀ ਨੂੰ ਚੋਣ ਪੱਤਰ ਦੇਣੇ ਤੇ ਕਿਸੇ ਆਂਗਣਵਾੜੀ ਨੂੰ ਉਹਦਾ ਨਿਯੁਕਤੀ ਪੱਤਰ ਦੇਣ ਜਾਂਦੇ ਨੇ। ਯਾਨੀ ਕਿ ਇਹ ਕੰਮ ਤਾਂ ਡਿਪਾਰਟਮੈਂਟਾਂ ਦੇ ਹੁੰਦੇ ਜੀ, ਉਹਨੂੰ ਤਾਂ ਉਹਦੀ ਸੋਚ ਤਾਂ ਬਹੁਤ ਵੱਡੀ ਹੋਣੀ ਚਾਹੀਦੀ ਹੈ। ਤੇ ਕੇਵਲ ਤੇ ਕੇਵਲ ਪ੍ਰਚਾਰ ਦੇ ਉੱਤੇ ਲੱਗੇ ਹੋਏ ਨੇ, ਹਰ ਇੱਕ ਚੀਜ਼ ਦੀ ਐਡਵਰਟਾਈਜ਼ ਦੇ ਉੱਤੇ ਲੱਗੇ ਹੋਏ ਨੇ ਬਸ, ਜਿੰਨਾ ਕਿ ਤੁਹਾਨੂੰ ਆਪਾਂ ਹਿਪਨੋਟਾਈਜ਼ ਨਹੀਂ ਕਰ ਲੈਂਦੇ, ਇਸ ਤਰ੍ਹਾਂ ਦਾ ਪ੍ਰਭਾਵ ਛੱਡਣ ਦੀ ਕੋਸ਼ਿਸ਼ ਹੈ ਇਹਨਾਂ ਦੀ ਬਸ।
ਤੁਹਾਨੂੰ ਇਹ ਲੱਗਦਾ ਜੇ ਤੁਸੀਂ ਪੋਲੀਟੀਕਲ ਨਾ ਹੁੰਦੇ ਤਾਂ ਸ਼ਾਇਦ ਤੁਹਾਨੂੰ ਇਸ ਨਜ਼ਰ ਨਾਲ ਨਾ ਦੇਖਿਆ ਜਾਂਦਾ, ਜਾਂ ਜਿਹੜੇ ਕਮੈਂਟਸ ਜਾਂ ਜਿਹੜਾ ਤੁਹਾਡੇ ਬਾਰੇ ਮੰਦਾ ਚੰਗਾ ਬੋਲਿਆ ਜਾਂਦਾ, ਸ਼ਾਇਦ ਸਰਕਾਰ ਇਸ ਗੱਲੋਂ ਡਰਦੀ ਹੈ?
ਬਿਲਕੁਲ, ਤੁਸੀਂ ਇਹ ਦੇਖੋ ਜੀ, ਬੇਟੇ ਦੀ ਮੌਤ ਹੋ ਜਾਂਦੀ ਹੈ, ਚਲੋ ਚਾਹੇ ਗੈਂਗਸਟਰਾਂ ਦਾ ਨਾਂ ਲਾਤਾ ਚਾਹੇ ਕਿਸੇ ਦਾ ਲਾਤਾ, ਉਸ ਤੋਂ ਮਗਰੋਂ ਅਸੀਂ ਦੁਬਾਰਾ ਫਿਰ ਮੈਡੀਕਲ ਦਾ ਸਹਾਰਾ ਲੈ ਕੇ ਕੋਸ਼ਿਸ਼ਾਂ ਕਰਦੇ ਹਾਂ, ਤੁਹਾਡੇ ਭੈਣ ਭਰਾਵਾਂ ਦੀਆਂ ਅਰਦਾਸਾਂ ਦੇ ਨਾਲ ਵੀ ਅਸੀਂ ਫਿਰ ਤੋਂ ਜ਼ਿੰਦਗੀ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਹੈ ਨਾ। ਫਿਰ ਵੀ ਸਾਡੇ ਹਸਪਤਾਲ ਦਾ ਰਿਕਾਰਡ ਚੁੱਕ ਲੈਂਦੇ ਨੇ।
ਹੂੰ
ਉਹ ਚਾਰ ਮਹੀਨਿਆਂ ਦਾ ਬੱਚਾ ਕਿਹੜਾ ਬਾਗੀ ਹੈ, ਜਿਹੜਾ ਪੰਦਰਾਂ ਮਿੰਟਾਂ ਦਾ ਬੱਚਾ ਜਨਮ ਲਿਆ, ਉਹਨੂੰ ਤਾਂ ਇਹ ਵੀ ਨਹੀਂ ਪਤਾ ਮੈਂ ਕੌਣ ਆ, ਮੈਂ ਕਿੱਥੇ ਜਨਮ ਲੈ ਰਿਹਾ। ਤਾਂ ਜਦੋਂ ਇਹੋ ਜਿਹੀਆਂ ਕਾਰਵਾਈਆਂ ਹੁੰਦੀਆਂ ਨੇ ਤਾਂ ਮੈਨੂੰ ਅਫਸਰਾਂ ਨੇ ਨਾਲ ਗੁਪਤ ਰੱਖਣ ਦੀ ਸ਼ਰਤ ਤੇ ਗੱਲ ਦੱਸਿਆ ਵੀ ਸਾਡੀ ਮਜਬੂਰੀ ਸੀ, ਸਾਡੇ ਡੰਡਾ ਦਿੱਤਾ ਗਿਆ ਸੀ, ਉਹਨਾਂ ਨੂੰ ਹੈਰਾਨ ਕਰੋ।
ਅੱਛਾ।
ਤਾਂ ਫਿਰ ਜਦੋਂ ਜ਼ਿੰਮੇਵਾਰ ਅਫਸਰ ਇਹ ਗੱਲ ਕਹਿੰਦੇ ਨੇ ਵੀ ਸਾਡੇ ਡੰਡਾ ਤੇ ਕਾਹਦੇ ਲਈ ਫਿਰ ਯਾਰ ਅਸੀਂ ਕੋਈ ਬਾਗੀ ਥੋੜ੍ਹੀ ਆ। ਤੁਸੀਂ ਜਿਹੜੇ ਸਰਕਾਰ, ਮੈਂ ਇੱਕ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ, ਪਰ ਜਿਹੜੇ ਇਹ ਨੁਮਾਇੰਦੇ ਨੇ ਅੱਜ ਸਰਕਾਰ ਚਲਾਉਣ ਵਾਲੇ ਕਹਿੰਦੇ ਆ, ਇਹਨਾਂ 'ਚ ਤੁਸੀਂ ਗੌਰ ਨਾਲ ਦੇਖੋ, ਕੋਈ ਆਸਟ੍ਰੇਲੀਆ ਢੋਈ ਜਾਂਦਾ, ਕੋਈ ਅਮਰੀਕਾ ਢੋਈ ਜਾਂਦਾ ਪੈਸੇ। ਓਏ ਅਸੀਂ ਸਾਰੇ ਸੰਸਾਰ 'ਚੋਂ ਇਕੱਠੇ ਲਿਆ ਕੇ ਮੇਰਾ ਪੁੱਤ ਕਰੋੜਾਂ ਰੁਪਈਆ ਟੈਕਸ ਔਰ ਮੈਂ ਮਰੇ ਹੋਏ ਦਾ ਟੈਕਸ ਵੀ ਅੱਜ ਭਰ ਰਿਹਾ।
ਹੂੰ
ਸਾਡੀ ਇੱਕ ਇੱਕ ਪਾਈ ਇੱਕ ਨੰਬਰ ਦੀ ਹੈ ਔਰ ਇੱਕ ਸਾਡਾ ਬੈਂਕ ਅਕਾਊਂਟ ਹੈ। ਕੋਈ ਮੇਰਾ ਟਰਸਟ ਨਹੀਂ ਬਣਿਆ ਹੋਇਆ, ਕੋਈ ਮੇਰੇ ਕੋਈ ਸਾਊਦੀ ਅਰਬ ਦੇ ਵਿੱਚ, ਦੁਬਈ ਦੇ ਵਿੱਚ ਮੇਰੇ ਅਕਾਊਂਟ ਨਹੀਂ ਖੁੱਲ੍ਹੇ ਹੋਏ ਕਿਤੇ, ਕਿਤੋਂ ਮਰਜ਼ੀ ਮੇਰੀ ਸਰਕਾਰ ਜਾਂਚ ਕਰ ਲੇ, ਮੈਂ ਤੁਹਾਡੇ ਕੈਮਰੇ ਤੇ ਕਹਿੰਦਾ ਇਹ ਗੱਲ।
ਹੂੰ
ਯਾਰ ਅਸੀਂ ਸੌ ਫੀਸਦੀ ਇਮਾਨਦਾਰੀ ਨਾਲ ਜ਼ਿੰਦਗੀ ਜਿਉਣੀ ਚਾਹੁੰਦੇ ਹਾਂ, ਪਰ ਫਿਰ ਵੀ ਸਰਕਾਰ ਸਾਡਾ ਇਮਤਿਹਾਨ ਲੈਂਦੀ ਹੈ ਹਰ ਗੱਲ ਦੇ ਉੱਤੇ।
ਜਿਹੜਾ ਉਹ ਮਸਲਾ ਸੀਗਾ, ਤੁਸੀਂ ਕੰਪਲੇਂਟ ਦਿੱਤੀ ਹੈ ਉਹਦੀ ਕਿ ਪੈਸਾ ਬਹੁਤ ਸਾਰਾ ਆਇਆ, ਜਿਹੜਾ ਬਾਅਦ ਚ ਬੰਟੀ ਬੈਂਸ ਉਹਨਾਂ ਨੇ ਇੱਕ ਇੰਟਰਵਿਊ 'ਚ ਕਲੀਅਰ ਕੀਤਾ ਕਿ ਮੈਂ ਵੀ ਕੋਈ ਦੁਬਈ ਦਾ ਬੰਦਾ, ਉਹਨਾਂ ਨੂੰ ਕਿਹਾ ਕਿ ਦਿਓ, ਉਹ ਸੌਰਟ ਹੋ ਗਿਆ ਤੁਹਾਡਾ?
ਨਹੀਂ ਹੋਇਆ ਜੀ, ਹਲੇ ਚੱਲ ਰਿਹਾ।
ਔਰ ਉਹ ਪੈਸਾ ਆਇਆ ਨਹੀਂ ਤੁਹਾਡੇ ਕੋਲੇ?
ਨਹੀਂ ਆਇਆ ਜੀ।
ਸੋ ਇਹ ਬਹੁਤ ਵੱਡੀ ਸਮੱਸਿਆ ਹੈ। ਬਾਪੂ ਜੀ, ਆਖਰੀ ਸਵਾਲ ਹੈ ਕਿ ਬਹੁਤ ਲੋਕਾਂ ਨੂੰ ਆਸਾਂ ਨੇ, ਅੱਜ ਸਿੱਧੂ ਤੋਂ ਆਸਾਂ ਸੀ, ਜਿਵੇਂ ਮੈਂ ਪਹਿਲਾਂ ਕਿਹਾ ਕਿ ਉਹ ਕਿਸਾਨ ਅੰਦੋਲਨ 'ਚ ਆਇਆ। ਤੁਹਾਡਾ ਧੰਨਵਾਦ, ਤੁਸੀਂ ਅੱਜ ਆਏ ਹੋ, ਤੁਸੀਂ ਉਹਦੀ ਪ੍ਰੈਜ਼ੈਂਸ ਸਾਨੂੰ ਫੀਲ ਕਰਾ ਰਹੇ ਹੋ।
ਬਿਲਕੁਲ, ਅੱਜ ਮੈਂ ਮੈਂ ਜਦੋਂ ਇੱਥੇ ਫਿਰ ਰਿਹਾ ਸੀ ਨਾ, ਮੈਨੂੰ ਇਹ ਲੱਗ ਰਿਹਾ ਸੀ ਜਿਹੜੀਆਂ ਮੇਰੀਆਂ ਕੋਸ਼ਿਸ਼ਾਂ ਬਹੁਤ ਥੋੜ੍ਹੀਆਂ ਨੇ। ਜੇ ਅੱਜ ਮੇਰਾ ਬੱਬਰ ਸ਼ੇਰ ਹੁੰਦਾ ਤਾਂ ਸ਼ਾਇਦ ਇੱਥੇ ਪਤਾ ਲੱਗਦਾ ਵੀ ਸਿੱਧੂ ਮੂਸੇਵਾਲਾ ਕਿਤੇ ਹੈਗਾ ਹੈ, ਕਿਉਂਕਿ ਮੈਂ ਓਨਾ ਤਾਂ ਨਹੀਂ ਕਰ ਸਕਦਾ। ਮੈਂ ਆਪਣੇ ਲੋਕਾਂ ਤੋਂ ਮਾਫੀ ਚਾਹੁੰਦਾ ਇਸ ਗੱਲ ਦੇ ਵੀ ਆਪਾਂ ਬਹੁਤ ਵੱਡਾ ਇੱਕ ਸਰੋਤ ਨੂੰ ਖੋ ਲਿਆ, ਪਰੰਤੂ ਉਹਦੀ ਸੋਚ ਹੈ, ਉਹਨੂੰ ਮੈਂ ਜਿੰਦਾ ਰੱਖਣ ਦੀ ਕੋਸ਼ਿਸ਼ ਜ਼ਰੂਰ ਕਰੂੰਗਾ। ਜਿੰਨਾ ਕੁ ਵੀ ਮੈਂ ਕਰ ਸਕਦਾ ਹੋਇਆ ਹਮੇਸ਼ਾ ਤੁਹਾਡੇ ਨਾਲ ਖੜੂੰਗਾ।
ਕੱਲ ਨਾ ਮੁੰਡੇ ਉੱਥੇ ਗੱਲਾਂ ਕਰਦੇ ਸੀ, ਅਸੀਂ ਅਜਨਾਲੇ ਖੜੇ ਸੀ, ਸਾਰੇ ਕਲਾਕਾਰ ਆਈ ਜਾਂਦੇ ਉੱਥੇ, ਉਹਨਾਂ ਨੇ ਕਿਹਾ ਕਿ ਸਿੱਧੂ ਹੁੰਦਾ ਸ਼ਾਇਦ ਉਹ ਆਪ ਹੀ ਟਰੈਕਟਰ ਲੈ ਕੇ ਪਾਣੀ 'ਚ ਵੜ ਜਾਂਦਾ ਵੀ ਚਲਾਉਣਾ ਮੈਂ, ਤੁਸੀਂ ਪਿੱਛੇ ਬੈਠੋ।
ਬੜਾ ਬੜਾ ਸ਼ੌਕ ਹੈ। ਫਿਰ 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 ਅਸੀਂ ਕਾਰਾਂ 'ਚ ਬਹਿ ਕੇ ਨਹੀਂ ਆਉਣਾ ਸੀ, ਫਿਰ ਅਸੀਂ ਉਨਾਹਠ ਗਿਆਰਾਂ ਲੈ ਕੇ ਆਉਣਾ ਸੀ। ਬਹੁਤ ਜ਼ਿਆਦਾ।
ਬਹੁਤ ਧੰਨਵਾਦ, ਤੁਸੀਂ ਆਏ ਹੋ ਇੱਥੇ, ਲੋਕਾਂ ਦੀ ਸੇਵਾ 'ਚ ਖੜੇ ਹੋ, ਬਹੁਤ ਧੰਨਵਾਦ ਤੁਹਾਡਾ।
Thank you, Thank you ਬੇਟਾ ਤੁਹਾਡਾ।
ਬਾਪੂ ਬਲਕੌਰ ਸਿੰਘ ਹੋਣਾ ਨੇ ਆਪਦੇ ਦਿਲ ਦੀਆਂ ਗੱਲਾਂ ਕੀਤੀਆਂ, ਪਰ ਪਰਿਵਾਰ ਨਾਲ ਖੜਾ ਹੈ ਇਸ ਦੁੱਖ ਦੀ ਘੜੀ। ਜਿੱਥੇ ਪੰਜਾਬ 'ਚ ਸਾਰੇ ਕਲਾਕਾਰ ਖੜੇ, ਉੱਥੇ ਸਿੱਧੂ ਮੂਸੇਵਾਲਾ ਦਾ ਪਰਿਵਾਰ, ਬਾਪੂ, ਬੇਬੇ, ਔਰ ਇਸ ਆਸ ਦੇ ਨਾਲ ਕਿ ਅੱਜ ਜੇ ਸਿੱਧੂ ਹੁੰਦਾ ਤਾਂ ਜਿੰਨਾ ਉਹ ਕਰਦਾ ਸ਼ਾਇਦ ਓਨਾ ਨਾ ਕਰ ਸਕਣ। ਇਹ ਕਹਿੰਦੇ ਅਸੀਂ ਉਮਰ ਹੈ ਹੁਣ, ਉਨੀ ਐਨਰਜੀ ਨਹੀਂ ਹੈ, ਪਰ ਸਾਰੀ ਟੀਮ ਖੜੀ ਹੈ ਔਰ ਜਦੋਂ ਤੱਕ ਇਹ ਹਾਲਾਤ ਠੀਕ ਨਹੀਂ ਹੁੰਦੇ ਇਹ ਸਾਥ ਦਿੰਦੇ ਰਹਿਣਗੇ। ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ Simranjot Singh Makkar, S M T V, Gurdaspur.